ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਵਾਹਿਗੁਰੂ ਜੀ ਦਾ ਪੁੱਤਰ ਹੈ ਖਾਲਸਾ। ਇਸ ਕਰਕੇ ਵਾਹਿਗੁਰੂ ਦਾ ਪੁੱਤਰ ਹੈ ਕਿ ਜੈਸੇ ਵਾਹਿਗੁਰੂ ਦਾ ਸਰਗੁਣ ਸਰੂਪ ਕੇਸਾਧਾਰੀ ਹੈ। ਜੈਸੇ ਗੁਰਬਾਣੀ ਵਿੱਚ ਦੱਸਿਆ ਹੈ, ਤੇਰੇ ਬਾਂਕੇ ਲੋਨ ਦੰਤ ਰੀਸਾਲਾ, ਸੋਹਣੇ ਨੱਕ ਜਿਨ ਲੰਮੜੇ ਵਾਲਾ। ਸੋ ਜੈਸੇ ਵਾਹਿਗੁਰੂ ਦੇ ਲੰਮੇ ਵਾਲ ਅਰਥਾਤ ਕੇਸ ਹਨ, ਤੈਸੇ ਹੀ ਉਸ ਦੀ ਸੁਰਤ ਅਨੁਸਾਰ ਸਾਬਤ ਸੂਰਤ ਦਸਤਾਰ ਸਿਰਾ ਗੁਰਸਿੱਖਾਂ ਦੀ ਮੂਰਤੀ ਹੈ। ਪਿਤਾ ਦੇ ਪੂਰਨਿਆਂ ਉੱਪਰ ਚੱਲਣ ਵਾਲਾ ਹੀ ਸਪੁੱਤਰ ਹੁੰਦਾ ਹੈ। ਸੋ ਇਸ ਖਾਲਸੇ ਦਾ ਸਭ ਕੁਛ ਰੱਬੀ ਹੋਣ ਕਰਕੇ ਹੀ ਇਹ ਵਾਹਿਗੁਰੂ ਦਾ ਸਪੁੱਤਰ ਹੈ। ਜੈਸੇ ਭਾਈ ਸੰਤੋਖ ਸਿੰਘ ਜੀ ਸੂਰਜ ਪ੍ਰਕਾਸ਼ ਰੁੱਤ 3 ਅੰਕ 19 ਵਿੱਚ ਲਿਖਦੇ ਹਨ ਯਥਾਕਥਿਤ। ਵਾਹਿਗੁਰੂ ਜੀ ਕਾ ਸੂਤ ਭਜੋ ਖਾਲਸਾ ਸੋ ਨੀਕਾ ਅਤਿ, ਵਾਹਿਗੁਰੂ ਜੀ ਕੀ ਮਿਲ ਫਤਿਹ ਸੋ ਬਲਾਈ ਬਲਾਈ ਹੈ। ਪੀਰ ਪਾਤਸ਼ਾਹ ਕਰਾਮਾਤੀ ਜੇ ਅਪਰ ਪੰਥ ਹਿੰਦੂ ਐ ਤੁਰਕ ਹੂੰ ਕੀ ਕਾਣ ਕੋ ਮਿਟਾਈ ਹੈ। ਤੀਸਰਾ ਮਜ਼ਹਬ ਜਗ ਦੇਖ ਕੇ ਅਜਬ ਮਹਾ ਬੈਰੀ ਕੇ ਗਜ਼ਬ ਪਰਿਓ ਸੀਨੇ ਠਕਰਾਈ ਹੈ। ਧਰਮ ਸਥਾਪਵੇ ਕੇ ਪਾਪਨ ਕੇ ਪਾਖਵੇ ਕੋ ਗੁਰੂ ਜਾਪਵੇ ਕੋ ਨਈ ਰੀਤ ਜੋ ਚਲਾਈ ਹੈ। ਇਤਿਆਦਿਕ ਪ੍ਰਮਾਣਾਂ ਤੋਂ ਸਿੱਧ ਹੁੰਦਾ ਹੈ ਕਿ ਖਾਲਸਾ ਵਾਹਿਗੁਰੂ ਦਾ ਪੁੱਤਰ ਹੈ। ਖਾਲਸਾ ਤੀਸਰਾ ਪੰਥ ਹੈ। ਪਹਿਲਾਂ ਦੁਨੀਆ ਵਿੱਚ ਅਰਜ ਮੱਤ ਸੀ, ਜਿਸ ਦਾ ਨਾਮ ਅੱਜ ਕੱਲ੍ਹ ਹਿੰਦੂ ਕਿਹਾ ਜਾਂਦਾ ਹੈ। ਕਈ ਲੋਕ ਜੈਸੇ ਕਿ ਅੱਜ ਕੱਲ੍ਹ ਆਰਜ ਸਮਾਜ ਹੈ, ਅਰਜ ਸਦਾਉਂਦੇ ਹਨ। ਫਿਰ ਦੂਸਰਾ ਮਜ਼ਹਬ ਇਸ ਦੇਸ਼ ਵਿੱਚ ਮੁਸਲਮਾਨ ਬਣਿਆ। ਹਿੰਦੂਆਂ ਦੇ ਆਗੂ ਪੰਡਤ ਲੋਕ ਤੇ ਮੁਸਲਮਾਨਾਂ ਦੇ ਕਾਜ਼ੀ ਆਦਿ ਹਨ। ਇਹਨਾਂ ਦੋਹਾਂ ਮਜ਼ਹਬਾਂ ਦਾ ਆਪੋ ਵਿੱਚ ਹਰ ਵਕਤ ਈਰਖਾਵਾਦ ਹੀ ਰਹਿੰਦਾ ਸੀ। ਇੱਕ ਦੂਜੇ ਨੂੰ ਬਹੁਤ ਮਾੜਾ ਸਮਝਦੇ ਤੇ ਝਗੜਦੇ ਰਹਿੰਦੇ ਸਨ। ਇਸ ਕਰਕੇ ਇਹਨਾਂ ਸੱਚ ਨੂੰ ਬਹੁਤ ਦੂਰ ਛੱਡ ਦਿੱਤਾ ਸੀ। ਐਸੇ ਭਾਈ ਗੁਰਦਾਸ ਜੀ ਲਿਖਦੇ ਹਨ। ਚਾਰ ਵਰਨ ਚਾਰ ਮਜ਼ਹਬ ਹਾਂ ਜੱਗ ਵਿੱਚ ਹਿੰਦੂ ਮੁਸਲਮਾਨ ਨੇ। ਖੁਦੀ ਬਖੀਲੀ ਤਕਬਰੀ ਖਿੱਚੋ ਤਾਣ ਕਰੇਨ ਧਿਆਣੇ।
ਗੰਗ ਬਨਾਰਸ ਹਿੰਦੂ ਮੱਕਾ ਕਾਬਾ ਮੁਸਲਮਾਨੇ, ਸੁੰਨਤ ਮੁਸਲਮਾਨ ਦੀ ਤਿਲਕ ਜੰਝੂ ਹਿੰਦੂ ਲਵਾਣੇ। ਰਾਮ ਰਹੀਮ ਕਹਾਈਦੇ ਇਕ ਨਾਮ ਦੁਈ ਰਾਹ ਭੁਲਾਣੇ। ਵੇਦ ਕਤੇਬ ਭੁਲਾਏ ਕੇ ਮੋਹੇ ਲਾਲਚ ਦੁਨੀ ਸਤਾਣੇ। ਸੱਚ ਕਿਨਾਰੇ ਰਹਿ ਗਿਆ ਖੈ ਮਰਦੇ ਬਾਹਮਣ ਮੁਲਾਣੇ, ਸਿਰੋਂ ਨਾ ਮਿਟੇ ਆਵਣ ਜਾਣੇ। ਇਤਿਹਾਸਕ ਪ੍ਰਮਾਣਾਂ ਤੋਂ ਇਹ ਸਿੱਧ ਹੁੰਦਾ ਹੈ ਕਿ ਬ੍ਰਾਹਮਣਾਂ ਦਾ ਤੇ ਮੁਲਾਣਿਆਂ ਦਾ ਸਦਾ ਆਪੋ ਵਿੱਚ ਸੰਵਾਦ ਰਹਿੰਦਾ ਸੀ, ਜੈਸੇ ਗੁਰੂ ਜੀ ਵੀ ਦੱਸਦੇ ਹਨ। ਕਾਜੀ ਬਾਹਮਣਾ ਕੀ ਗੱਲ ਥਕੀ, ਅਗਦ ਪੜੇ ਸ਼ੈਤਾਨ ਵੇ ਲਾਲੋ। ਦੁਹਨ ਪੰਥ ਮੈਂ ਕਪਟ ਵਿੱਦਿਆ ਚਲਾਨੀ, ਬਹੁਰ ਤੀਸਰਾ ਪੰਥ ਕੀਜੇ ਪ੍ਰਧਾਨੀ। ਸੇ ਖਾਲਸਾ ਗੁਰੂ ਜੀ ਨੇ ਤੀਸਰਾ ਪੰਥ ਪ੍ਰਗਟ ਕੀਤਾ ਹੈ, ਕਿਉਂਕਿ ਇਸ ਦੀ ਹਰ ਇੱਕ ਮਰਜ਼ਾਦਾ ਜੈਸੇ ਭਾਈ ਸੰਤੋਖ ਜੀ ਦੇ ਕਵਿੱਤ ਵਿੱਚ ਵੀ ਆ ਚੁੱਕਾ ਹੈ। ਹਿੰਦੂ, ਮੁਸਲਮਾਨ, ਹੋਰ ਈਸਾਈ ਆਦਿਕ ਉਸ ਵਕਤ ਇਸ ਦੇਸ਼ ਵਿੱਚ ਨਹੀਂ ਸਨ। ਦੋਹਾਂ ਤੋਂ ਨਿਆਰੀ ਹੈ। ਜੈਸਾ ਪ੍ਰਸੰਗ ਹੈ ਕਿ ਜਦੋਂ ਨਾਦਰ ਸ਼ਾਹ ਹਿੰਦੁਸਤਾਨ ਦੇ ਵੱਡੇ ਵੱਡੇ ਸ਼ਹਿਰਾਂ ਤੇ ਧਾਰਮਿਕ ਮੰਦਰਾਂ ਨੂੰ ਲੁੱਟ ਪੁੱਟ ਕੇ ਵਾਪਸ ਆਪਣੇ ਦੇਸ਼ ਨੂੰ ਜਾਂਦਾ ਹੋਇਆ ਬਿਆਸ ਦਰਿਆ ਵਜ਼ੀਰ ਭੁੱਲਰ ਦੇ ਕੋਲੋਂ ਲੰਘਣ ਲੱਗਾ ਤਾਂ ਖਾਲਸੇ ਨੇ ਝੱਟ ਪੱਟ ਕਾਹਨੂੰਵਾਨ ਦੇ ਛੰਭ ਵਿੱਚੋਂ ਨਿਕਲ ਕੇ ਉਸ ਨੂੰ ਲੁੱਟ ਲਿਆ, ਕਿਉਂਕਿ ਉਹ ਹਿੰਦੂ ਮੰਦਰਾਂ ਨੂੰ ਲੁੱਟ ਕੇ ਧਨ ਆਦਿਕ ਲਿਆਇਆ ਸੀ। ਤਾਂ ਉਸ ਨੇ ਲਾਹੌਰ ਪੁੱਜ ਕੇ ਖਾਨ ਬਾਦਸ਼ਾਹ ਸੂਬਾ ਲਾਹੌਰ ਨੂੰ ਪੁੱਛਿਆ ਕਿ ਮੈਂ ਬਹੁਤ ਇਲਾਕੇ ਬਲਕਿ ਸਾਰਾ ਹਿੰਦੁਸਤਾਨ ਫਤਿਹ ਕੀਤਾ ਹੈ, ਮੇਰੇ ਸਾਹਮਣੇ ਕੋਈ ਅੜਿਆ ਨਹੀਂ, ਤੇ ਇਹ ਕੌਣ ਬਲਵਾਨ ਆਦਮੀ ਹਨ ਜਿਨ੍ਹਾਂ ਨੇ ਮੈਨੂੰ ਲੁੱਟ ਲਿਆ ਹੈ? ਤਾਂ ਉਸ ਵਕਤ ਸੂਬਾ ਲਾਹੌਰ ਨੇ ਇਸ ਪ੍ਰਕਾਰ ਜਵਾਬ ਦਿੱਤਾ: ਯਥਾ ਹਿੰਦੂ ਤੁਰਕਨ ਤੇ ਹੈ ਨਿਆਰਾ, ਫਿਰਕਾ ਇਨਕਾ ਅਪਰਾ ਅਪਾਰਾ। ਵਜਾ ਨਿਕਾਹ ਨਾ ਇਹ ਕਰੇ ਹੈ, ਭੁਗਤ ਆਨੰਦ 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 ਪੜੇ ਹੈ। ਕੰਠੀ ਜੰਝੂ ਤਿਲਕ ਨਾ ਧਰ ਹੈ, ਬੁੱਤ ਪ੍ਰਸਤੀ ਕਦੇ ਨਾ ਕਰ ਹੈ। ਏਕ ਰੱਬ ਦੀ ਕਰਤ ਬੰਦਗੀ, ਰਖਤ ਨਾ ਔਰਨ ਕੀ ਮਸੰਦਗੀ।
ਵੇਦ ਪੁਰਾਨ ਕਤੇਬ ਕੁਰਾਨ, ਪੜ੍ਹ ਸੁਨਤ ਨਹੀਂ ਮਾਨਤ ਕਾਨ। ਗੁਰੂ ਨਾਨਕ ਜੋ ਕਥੀ ਕਲਾਮ, ਤਾ ਪਰ ਰਖਤ ਇਮਾਨ ਤਮਾਮ। ਤਬ ਤਤ ਖਾਲਸਾ ਗੁਰ ਕਾ ਜ਼ਾਹਰ, ਕਹਿਤ 84 ਤੇ ਹੂੰ ਬਾਹਰ। ਮੁਸਲਮਾਨ ਹਿੰਦੁਨ ਤੇ ਨਿਜਾਰੀ, ਰੀਤ ਦੋਨੋਂ ਮੈਂ ਹੈ ਭਲ ਸਾਰੀ। ਪ੍ਰੇਤ ਪੀੜ ਗ੍ਰਹਿ ਪੀੜ ਨ ਮਾਨਤਾ, ਮੜੀ ਮਸਾਣੀ ਕੋ ਨ ਪਛਾਨਤ। ਗੰਗਾ ਦੇਖ ਤੀਰਥ ਨਹੀਂ ਜਾਵੇ, ਸੂਤਕ ਪਾਤਕ ਨਾਹੀ ਮਨਾਵੇ। ਜੰਜੂ ਤਿਲਕ ਨ ਛਾਪਾ ਧਰੇ, ਸਰਾਂ ਹਿੰਦੂਆਂ ਕੀ ਨਹੀਂ ਕਰੇ। ਰੀਤ ਹਿੰਦੂਆਂ ਬਾਰੀ ਜੇਤੀ, ਤਜ ਰਾਖੀ ਇਨ ਸਭ ਮਿਤ ਤੇਤੀ। ਬਨੇ ਰਹਿਤ ਸਭ ਸਕੇ ਬਹਾਦਰ, ਇਕ ਕੋ ਦੂਸਰਾ ਦੇਵਤ ਆਦਰ। ਹੈ ਇਨ ਮੇ ਇਤਫਾਕ ਮਹਾਨ, ਸਿੱਖ ਸਿੱਖ ਪੈ ਵਾਰਤ ਪ੍ਰਾਨ। ਉੱਪਰ ਲਿਖੇ ਪ੍ਰਸੰਗ ਤੋਂ ਪਤਾ ਲੱਗਦਾ ਹੈ ਕਿ ਆਮ ਲੋਕਾਂ ਦੀ ਨਿਗਾਹ ਵਿੱਚ ਹੀ ਖਾਲਸਾ ਪੰਥ ਤੀਸਰਾ ਪੰਥ ਸੀ, ਕਿਉਂਕਿ ਸਾਰਾ ਪ੍ਰਸੰਗ ਉਸਨੇ ਨਾਦਰ ਸ਼ਾਹ ਨੂੰ ਸੁਣਾਇਆ ਤੇ ਕਿਹਾ ਕਿ ਇਹ ਖਾਲਸਾ ਪੰਥ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਨੂੰ ਅਵਹਾਜਤ ਅੰਮ੍ਰਿਤ ਛਕਾ ਦਿੱਤਾ ਹੈ, ਜਿਸ ਦੇ ਛਕਣ ਕਰਕੇ ਇਹ ਬੜਾ ਜ਼ੋਰਾਵਰ ਪੰਥ ਹੋ ਗਿਆ ਹੈ, ਭਾਵੇਂ ਅਸੀਂ ਇਸ ਦੇ ਤਬਾਹ ਕਰਨ ਵਾਸਤੇ ਬੜਾ ਜ਼ੋਰ ਲਾ ਥੱਕੇ ਹਾਂ। ਮਾਰਤ ਮਾਰਤ ਹਮ ਥੱਕ ਗਏ, ਏਕ ਸਦ ਵੱਢਤ ਜਾਤ ਨਿਤ ਨਏ। ਪਰ ਇਹ ਦਿਨੋਂ ਦਿਨ ਸਵਾਏ ਤੋਂ ਸਵਾਇਆ ਹੁੰਦਾ ਜਾਂਦਾ ਹੈ। ਐਸੀ ਗੱਲ ਸੁਣ ਕੇ ਨਾਦਰ ਸ਼ਾਹ ਚੁੱਪ ਹੋ ਗਿਆ ਅਤੇ ਸਮਝ ਗਿਆ ਕਿ ਗੁਰੂ ਕਾ ਸਜਾਇਆ ਖਾਲਸਾ ਪੰਥ ਤੀਸਰਾ ਹੈ। ਇਤਿਆਦਿਕ ਪ੍ਰਸੰਗ ਤੋਂ ਦਸਮ ਗੁਰੂ ਜੀ ਕਹਿੰਦੇ ਹਨ, ਅਬ ਤੇ ਆਗੇ ਜੋ ਸਿੱਖ ਮੇਰੇ, ਰਹਿਤ ਬਹਿਤ ਕੇ ਸਹਿਤ ਵਡੇਰੇ। ਪਾਵੋ ਕੰਠ ਜਨੇਊ ਕਹੇ, ਸੋ ਤਨਖਾਹੀ ਜਿਨ ਕੋ ਲਹੇ। ਹਾਥ ਜੋੜ ਅਰਦਾਸ ਕਰਾਵੇ, ਦੇ ਤਨਖਾਹ ਆਪ ਬਖਸ਼ਾਵੇ। ਹਿੰਦੂ ਤੁਰਕਨ ਦੋਹਨ ਤੇ ਨਿਆਰੀ, ਧਰ ਹੈ ਖਾਲਸਾ ਰਹਿਤ ਸਚਾਰੀ। ਜਗਤ ਕਾਨ ਤਜ ਹੋਏ ਨਿਰਾਲਾ, ਗੁਰਮਤਿ ਧਰੇ ਉਦਤ ਵਿਸਾਲਾ। ਗੁਰੂ ਬਿਲਾਸ ਵਿੱਚ ਵੀ ਇਸੇ ਪ੍ਰਕਾਰ ਲਿਖਿਆ ਹੈ ਕਿ ਸਾਹਿਬ ਕਲਗੀਧਰ ਜੀ ਨੇ ਗੁਰਸਿੱਖਾਂ ਨੂੰ ਇਸੇ ਪ੍ਰਕਾਰ ਉਪਦੇਸ਼ ਦਿੱਤਾ, ਝੂਠੇ ਜੰਜੂ ਜਤਨ ਤਿਆਗੋ, ਖੜਗ ਧਰ ਇਸ ਯੁੱਧ ਪਗ ਲਾਗੋ।
ਵਿਖਿਆ ਕਰਿਆ ਭਦਣ ਭਜਾਗੋ, ਜਟਾ ਜੂਟ ਰਹਿਬੋ ਅਨੁਰਾਗੋ। ਹੋਰ ਵੇਦ ਲੋਕ ਮਰ ਸਭ ਤਿਆਗੀ, ਖਾਲਸੇ ਨੇ ਤੇ ਸ੍ਰੀ ਹਜੁਦ ਕੋ ਭਜੋ ਅਨੁਰਾਗੀ। ਹੋਰ ਹਿੰਦੂ ਤੁਰਕ ਸਗਲ ਮਤ ਤਿਆਗੇ, ਏਕ ਖਾਲਸਾ ਰਸ ਅਨੁਰਾਗੇ। ਗੁਰੂ ਬਿਲਾਸ ਪਾਤਸ਼ਾਹੀ ਦਸਵੀਂ ਜੀ ਦਾ ਕਿਰਤ ਭਾਈ ਸੁੱਖਾ ਸਿੰਘ ਜੀ। ਉੱਪਰ ਲਿਖੇ ਪ੍ਰਮਾਣਾਂ ਤੋਂ ਸਿੱਧ ਹੁੰਦਾ ਹੈ ਕਿ ਗੁਰੂ ਕਲਗੀਧਰ ਜੀ ਨੇ ਖਾਲਸਾ ਪੰਥ ਤੀਸਰਾ ਬਣਾਇਆ ਹੈ। ਹਿੰਦੂ ਮੁਸਲਮਾਨਾਂ ਤੋਂ ਵੱਖਰਾ ਰਹਿਣ ਦਾ ਹੁਕਮ ਦਿੱਤਾ ਹੈ ਕਿ ਖਾਲਸਾ ਪੰਥ ਦੋਹਾਂ ਮਜ਼ਹਬਾਂ ਤੋਂ ਨਿਆਰਾ ਅਤੇ ਤੀਸਰਾ ਪੰਥ ਹੈ। ਖਾਲਸੇ।